ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਜਲਾਲਾਬਾਦ ਦੇ ਦੇਵੀ ਦੁਆਰੇ ਦੇ ਨੇੜੇ ਇੱਕ ਕੱਪੜਿਆਂ ਦੀ ਦੁਕਾਨ ਵਿੱਚ ਅੱਗ ਲੱਗ ਗਈ ਹੈ। ਤਿੰਨ ਮੰਜ਼ਿਲਾ ਕੱਪੜਿਆਂ ਦੀ ਦੁਕਾਨ ਸੜ ਕੇ ਰਾਖ ਹੋ ਗਈ ਹੈ ਅਤੇ ਮਾਲਕ ਨੂੰ ਲੱਖਾਂ ਦਾ ਨੁਕਸਾਨ ਹੋਇਆ ਹੈ। ਮਾਲਕ ਨੇ ਦੱਸਿਆ ਹੈ ਕਿ ਚੌਕੀਦਾਰ ਨੇ ਫੋਨ ਕਰਨ ਤੋਂ ਬਾਅਦ ਉਹਨਾਂ ਨੂੰ ਘਟਨਾ ਬਾਰੇ ਪਤਾ ਲੱਗਿਆ ਸੀ। ਉਹਨਾਂ ਨੇ ਦੋਸ਼ ਲਗਾਇਆ ਕਿ ਕੁਝ ਲੋਕ ਬਾਈਕ ਤੇ ਆਏ ਸਨ, ਜਿਨ੍ਹਾਂ ਵੱਲੋਂ ਪਹਿਲਾਂ ਪੈਟਰੋਲ ਛਿੜਕਿਆ ਗਿਆ, ਫਿਰ ਉਹਨਾਂ ਦੀ ਦੁਕਾਨ ਵਿੱਚ ਅੱਗ ਲਗਾਈ ਗਈ। ਹਾਲਾਂਕਿ ਸ਼ੱਕੀ ਲੋਕ CCTV ਕੈਮਰੇ ਵਿੱਚ ਕੈਦ ਹੋਏ ਹਨ। ਜਾਣਕਾਰੀ ਦਿੰਦੇ ਹੋਏ ਜਨਤਾ ਕੱਪੜਾ ਹਾਊਸ ਦੇ ਮਾਲਕ ਅੰਕੁਸ਼ ਨੇ ਦੱਸਿਆ ਕਿ ਰਾਤ 2:30 ਵਜੇ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਵਿੱਚ ਅੱਗ ਲੱਗ ਗਈ ਹੈ। ਉਹ ਮੌਕੇ ਤੇ ਪਹੁੰਚੇ ਤਾਂ ਤਿੰਨ ਮੰਜ਼ਿਲਾ ਦੁਕਾਨ ਅੱਗ ਦੀ ਲਪੇਟ ਵਿੱਚ ਸੀ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਤਿੰਨ ਮੰਜ਼ਿਲਾ ਦੁਕਾਨ ਵਿੱਚ ਪਿਆ ਕੱਪੜਾ, ਫਰਨੀਚਰ ਸਭ ਸੜ ਕੇ ਸੁਆਹ ਹੋ ਗਿਆ ਸੀ।
ਕਿੰਨਾ ਕੁ ਦੁੱਖ ਹੁੰਦਾ ਹੈ? ਕੱਲ ਤੁਸੀਂ ਜਦੋਂ ਬੰਦ ਕਰਕੇ ਗਏ ਬਿਲਕੁਲ ਸਹੀ ਤੇ ਰਾਤ ਨੂੰ ਇਦਾਂ ਹੋ ਜਾਣਾ।
ਬਹੁਤ ਜ਼ਿਆਦਾ ਦੁੱਖ ਹੁੰਦਾ ਜੀ। ਦੇਖਿਆ ਨਹੀਂ ਜਾਂਦਾ ਜੀ।
9:45 ਹੋ ਜਾਂਦੇ ਨੇ, 9:30, 9:45 ਹੋ ਜਾਂਦੇ ਨੇ। ਘਰੇ ਜਾ ਕੇ ਬੈਠੇ ਆ, ਸੁੱਤੇ ਆ, ਬਸ ਰੋਟੀ ਖਾਧੀ, ਜਸਟ ਸੌਂ ਜੀਦਾ। ਉਸ ਤੋਂ ਬਾਅਦ ਰਾਤੀ 2-3 ਵਜੇ ਇਹਨਾਂ ਦਾ ਫੋਨ ਆਇਆ, ਦੋ ਮਤਲਬ ਕਿ ਆਇਓ ਤੁਸੀਂ, ਤੁਹਾਡੇ ਘਰ ਨੂੰ ਅੱਗ ਲੱਗ ਗਈ। ਸਾਡੇ ਹੱਥਾਂ ਪੈਰਾਂ ਤੇ ਬਣ ਗਈ, ਕੀ ਬਣ ਗਈ। ਸਾਰੀ ਉਮਰ ਦੀ ਸਾਡੀ ਮਿਹਨਤ ਦੀ ਕਮਾਈ ਲੱਗੀ ਹੈ ਦੁਕਾਨ ਤੇ।
ਭਰਾ ਮੇਰੇ, ਘਬਰਾ ਨਾ, ਆਹ ਸਾਡੀ ਕੱਪੜਾ ਯੂਨੀਅਨ ਤੁਹਾਡੇ ਨਾਲ ਖੜੀ ਹੈ। ਤੁਸੀਂ ਇਹ ਬੇਫਿਕਰ ਹੋ ਜਾਓ, ਠੀਕ ਹੈ ਨਾ? ਕੋਈ ਨਹੀਂ, ਚਲੋ ਪਰਮਾਤਮਾ ਦਾ ਭਾਣਾ ਹੈ, ਪਰ ਕੱਪੜਾ ਯੂਨੀਅਨ ਤੁਹਾਡੇ ਨਾਲ ਹੋਵੇਗੀ, ਕਿਸ ਤਰ੍ਹਾਂ ਤੁਹਾਡੇ ਦਿੱਕਤ ਨਹੀਂ ਆਏਗੀ, ਠੀਕ ਹੈ ਨਾ ਜੀ?
ਕੀ ਕਾਰਨ ਹੋ ਸਕਦਾ ਹੈ? ਕੌਣ ਹੋ ਸਕਦੇ ਨੇ ਬੰਦੇ? ਕੋਈ ਦੁਸ਼ਮਣੀ ਸੀ, ਕੋਈ ਰੌਲਾ ਸੀਗਾ?
ਨਹੀਂ ਜੀ, ਕਿਸੇ ਨਾਲ ਜੀ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਵੈਰ ਨਹੀਂ ਹੈਗਾ। ਆਈਦਾ ਸੀ ਜੀ, ਸਵੇਰੇ ਆਈਦਾ ਸੀ, ਰਾਤੀ ਚਲੇ ਜਾਈਦਾ ਸੀ। ਕਿਸੇ ਨਾਲ ਕੋਈ ਵੈਰ ਨਹੀਂ ਸੀ ਜੀ। ਸਾਰੀ ਜ਼ਿੰਦਗੀ ਜੀ ਮਿਹਨਤ ਕੀਤੀ ਸੀ ਜੀ। 15 ਸਾਲਾਂ ਦੀ ਤੋਂ ਵਿੱਚ ਸ਼ੁਰੂ ਕੀਤਾ ਸੀ ਮੈਂ ਕੰਮ, ਤੇ ਅੱਜ 24 ਸਾਲ ਹੋ ਗਏ ਪੂਰੇ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਇਹ ਸਾਰਾ ਹੀ ਹੋ ਗਿਆ ਜੀ, ਕੁਝ ਨਹੀਂ ਬਚਿਆ। ਜਿੰਨਾ ਹੀ ਕਿਤੇ ਹੈਗਾ ਸੀ ਸਾਰਾ ਕੁਝ ਤਬਾਹ ਹੋ ਗਿਆ ਜੀ।
ਜਿੰਨੀ ਵੀ ਅਸੀਂ ਕਮਾਈ ਇਨਵੈਸਟਮੈਂਟ ਕੀਤੀ ਸਾਰੀ ਇਹਦੇ ਤੇ ਲਾ ਦਿੱਤੀ। ਮੰਨ ਲਓ ਸਾਲ ਦਾ ਜਿੰਨੇ ਵੀ ਬਚਦਾ ਸਾਰਾ ਫਿਰ ਦੁਬਾਰਾ ਕੱਪੜਾ ਪਾ ਲਈਦਾ ਵੀ ਚਲੋ ਗਾਹਕ ਵਧੇਗਾ, ਚੀਜ਼ ਵਧੇਗੀ, ਸਾਰਾ ਆਈਟਮ ਵਧੇਗੀ। ਆਈਟਮ ਨਿੱਕੀ ਤੌਲੀਏ ਤੋਂ ਲੈ ਕੇ ਪੌਂਚੇ ਤੱਕ ਸਾਰਾ ਸਾਰਾ ਕੁਝ ਲਿਆ ਕੇ ਰੱਖੀਦਾ ਸੀ।
ਕੁਝ ਕੁ ਸਾਲ ਪਹਿਲਾਂ ਹੀ ਦੁਕਾਨ ਇਹ ਨਵੀਂ ਬਣਾਈ ਸੀ, ਸਾਰੀ ਤਿੰਨ ਮੰਜ਼ਿਲ ਬਣਾਈ ਸੀ।
ਉਹਦੇ ਸਾਲ ਪਹਿਲਾਂ ਇਹ ਤੋੜ ਕੇ ਸਾਰੀ ਨਵੀਂ ਬਣਾਈ, ਫਿਰ ਤੀਜੀ ਮੰਜ਼ਿਲ ਹੋਈ, ਫਿਰ ਤਿੰਨ ਮੰਜ਼ਿਲ ਬਣਾਈ।
ਅੱਛਾ, ਸਾਲ ਪਹਿਲਾਂ ਹੀ ਬਣਾਈ ਹੈ?
ਨਹੀਂ ਜੀ, 3-4 ਸਾਲ ਹੋ ਗਏ ਜੀ।
4-5 ਸਾਲ ਹੋ ਗਏ ਪਹਿਲਾਂ।
ਨਹੀਂ, ਨਵੀਂ।
ਹਾਂਜੀ, ਨਵੀਂ ਬਣਾਈ ਸੀ।
ਪਹਿਲਾਂ ਅਸੀਂ ਕੰਮ ਇੱਥੇ ਕੱਪੜੇ ਦਾ ਕਰਿਆ, ਉਦੋਂ ਸਾਡੀ ਨੀਵੀਂ ਹੋ ਗਈ ਸੀ, ਫਿਰ ਉੱਤੇ ਕੀਤੀ ਹੈਗੀ। ਸਾਰੀ ਇਨਵੈਸਟਮੈਂਟ ਪਹਿਲਾਂ ਉਹਦੇ ਤੇ ਲਾਈ, ਹੁਣ ਸਾਰਾ ਵਿੱਚ ਕੱਪੜਾ ਪਾਇਆ, ਫਿਰ ਉਹਦੇ ਮਿਹਨਤ ਕੀਤੀ, ਏਜੰਟਾਂ ਦੇ ਪੈਸੇ ਕੋਈ ਦੇਣੇ ਹੁੰਦੇ ਨੇ, ਸਾਰੀ ਕਿੱਥੋਂ ਭਰਪਾਈ ਹੋਣੀ? ਮੈਂ ਤਾਂ ਸਮਝ ਨਹੀਂ ਆਉਂਦੀ ਕੀ ਕਰਦੇ ਪਏ ਨੇ, ਕੀ
ਉਹ ਸਾਡਾ ਹੀ ਰੋਜ਼ ਦਾ ਸੀ, ਮੇਨ ਸਾਡਾ ਹੀ ਉਹ ਕੰਮ ਸੀ।
ਰੋਟੀ ਰੋਜੀ ਵੀ ਹੋਏ, ਹੋਰ ਕੋਈ ਕੰਮ ਨਹੀਂ, ਕਾਰ ਨਹੀਂ ਲੈਣੀ ਨਹੀਂ।
ਉਹ ਸਾਡਾ ਬਾਪੂ ਸਰ 50 ਸਾਲ ਹੋ ਗਏ ਨੇ ਸਾਈਕਲ ਤੇ ਕੱਪੜਾ ਵੇਚਣ ਜਾਂਦੇ ਸੀ ਹਲੇ ਤੱਕ, ਹਲੇ ਤੱਕ।
ਹਾਲੇ ਵੀ ਮੇਰਾ ਡੈਡੀ ਕਾਂਗੇ ਤੱਕ ਸਾਈਕਲ ਤੇ ਕੱਪੜਾ ਵੇਚਣ ਜਾਂਦਾ, ਹਾਲੇ ਤੱਕ ਵੀ, ਅੱਜ ਵੀ ਕਾਂਗੇ ਤੱਕ ਸਾਈਕਲ ਤੇ ਸਿਰਫ ਕੱਪੜਾ ਡਿੱਗੀ ਲੈ ਕੇ ਜਾਂਦਾ ਅੱਜ ਵੀ।
ਕੋਈ
ਕਹਿਣ ਦਾ ਮਤਲਬ ਵੀ ਮਿਹਨਤਾਂ ਕਰ ਕਰਕੇ ਪੈਸੇ ਜੋੜ ਜੋੜ ਕੇ ਤਿਆਰ ਕੀਤੇ ਸੀ।
ਹਾਂਜੀ,
ਮਤਲਬ ਸਾਰੇ ਆਂਦੇ, ਕਿਸੇ ਨੂੰ ਅੱਜ ਤੋਂ ਮਾੜਾ ਚੰਗਾ ਬੋਲਿਆ, ਕੋਈ ਵੀ ਆਇਆ ਤਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ।
ਕੱਢੀ ਤਾਂ ਦੁਸ਼ਮਣੀ ਕਿਸੇ ਨੇ ਇਸ ਤਰ੍ਹਾਂ ਨਾਲ ਆ ਕੇ ਅੱਗ ਲਾ ਕੇ ਜਾਣਾ?
ਬਈ ਆਪਾਂ ਨਹੀਂ ਕਹਿ ਸਕਦੇ ਆਪਣੇ ਨਾਲ ਕੋਈ ਹੋ ਸਕਦਾ ਦਿਲ ਖਾਰ ਰੱਖਦਾ ਹੋਵੇ, ਰੱਬ ਜਾਣਦਾ, ਪਰ ਕਿਸੇ ਨੂੰ ਅਸੀਂ ਮਾੜਾ ਚੰਗਾ ਨਹੀਂ ਬੋਲਿਆ ਹੈਗਾ ਕਿਉਂਕਿ ਇਸ ਤਰ੍ਹਾਂ ਦੀ ਨੌਬਤ ਆਵੇ। ਹਾਂ, ਜੈਨੂਅਨ ਗੱਲਾਂ ਹੋ ਜਾਂਦੀਆਂ ਨੇ। 100 150 ਦਾ ਸੂਟ ਆਇਆ, 100 ਲਾ ਲਓ ਜੀ, 120 ਲਾ ਲਓ, ਚੀਜ਼ 130 ਲਾ ਲਓ, ਫਰਕ ਨਹੀਂ ਹਰੇਕ ਕਰਦਾ ਹੈਗਾ। ਇਹਨਾਂ ਕੋਈ ਜੈਨੂਅਨ ਕੀਤਾ, ਹੋਰ ਕੋਈ ਗੱਲਬਾਤ ਨਹੀਂ ਇਸ ਤਰ੍ਹਾਂ ਬਾਤ ਨਹੀਂ ਹੁੰਦੀ ਸਾਡੀ ਦੁਕਾਨ 'ਤੇ। ਜੇਕਰ ਨਹੀਂ ਪੁੱਛਦਾ, ਕਹਦੇ ਭੈਣ ਜੀ ਨਹੀਂ, ਇਸ ਤੋਂ ਘੱਟ ਵਾਰਾ ਨਹੀਂ ਹੈਗਾ, ਤੁਸੀਂ ਜਾਓ, ਜਾਂ ਮਤਲਬ ਕਿ ਇਸ ਤੋਂ ਘੱਟ ਵਾਰਾ ਸਾਨੂੰ ਨਹੀਂ ਹੈਗਾ।
ਆਹ ਸਾਰੀ ਮਾਰਕੀਟ ਹੈਗੀ ਹੈ, ਕਦੇ ਅਸੀਂ ਕਿਸੇ ਨਾਲ ਬੋਲੇ ਨਹੀਂ, ਕਿਸੇ ਨਾਲ ਲੜੇ ਨਹੀਂ।
ਸਾਰੀ ਮਾਰਕੀਟ ਗਵਾਹ ਹੈ, ਸਾਰਾ ਜਲਾਲਾਬਾਦ ਗਵਾਹ ਹੈ। ਸਤਸੰਗ ਘਰ ਸਾਡੇ ਸਵੇਰੇ ਉੱਠਦੇ ਆ ਡੈਡੀ, ਸਤਸੰਗ ਘਰ ਚਲੇ ਜਾਂਦੇ 5 ਵਜੇ, ਉਸ ਤੋਂ ਬਾਅਦ ਆ ਕੇ ਦੁਕਾਨ ਖੁੱਲਦੀ ਹੈ, ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਹੁੰਦਾ ਰੋਜ਼। ਮਤਲਬ ਕਿ ਇਸ ਤਰ੍ਹਾਂ ਕੋਈ 19 21 ਅੱਜ ਤੱਕ ਨਾ ਕੋਈ ਅਸੀਂ ਮਤਲਬ ਕਿ ਉਸ ਪਾਸੇ ਜਾਂਦੇ ਹੈਗੇ, ਸਾਰੇ ਸਾਡਾ ਰਾਤ ਸੁਣ ਪਰਿਵਾਰ।
ਕੋਈ ਆਸ-ਪਾਸ ਕੈਮਰੇ ਨਹੀਂ ਲੱਗੇ, ਕੋਈ ਫੁਟੇਜ ਨਹੀਂ?
ਆ ਲੱਗੇ ਨੇ ਜੀ ਹੁਣ।
ਫੋਟੋ ਚੈੱਕ ਕੀਤੀ ਜੀ, ਥੋੜੀ ਧੁੰਦਲੀ ਆਉਂਦੀ ਪਈ ਆ, ਫੋਟੋ ਤਾਂ ਆ ਗਈ ਹੈ।
ਫੋਟੋਆਂ ਆ ਗਈਆਂ ਜੀ।
2:19 ਤੇ ਫੋਟੋ ਆਈ ਹੈ ਦੋ ਮੁੰਡਿਆਂ ਦੀ।
ਆ ਕੇ ਸਪੈਸ਼ਲ
ਹਾਂ, ਸਾਹਮਣੇ ਕੈਮਰੇ 'ਚ ਚੈੱਕ ਕੀਤੀ ਹੈ ਜੀ।
ਕਿੰਨੇ ਬੰਦੇ ਸੀਗੇ?
ਦੋ ਜੀ।
ਮੋਟਰਸਾਈਕਲ ਦਾ ਕੋਈ ਨੰਬਰ ਦਾ ਪਤਾ ਲੱਗਿਆ?
ਉਹ ਜੀ ਕੈਮਰਾ ਪ੍ਰੋਪਰ ਸ਼ੋ ਨਹੀਂ ਹੁੰਦਾ ਪਿਆ, ਕੈਮਰੇ ਪ੍ਰੋਪਰ ਸਾਰੇ।
ਕਿਹੜਾ ਮੋਟਰਸਾਈਕਲ ਸੀ?
Splendor motorcycle.
Splendor motorcycle ਸੀ। ਕਿਹੜੀ ਸਾਈਡ ਗਏ ਫਿਰ ਉਹ?
ਆਲੀ ਸਾਈਡ ਗਏ ਆ ਜੀ।
ਆ ਰਿਹਾ।
ਤਾਂ ਬਿਲਕੁਲ, ਕੀ ਹਾਲ ਹੈ? ਕਿਸ ਤਰ੍ਹਾਂ ਨਾਲ ਦੇਖਦੇ ਹੋ? ਤੁਹਾਡੀ ਵੀ ਦੁਕਾਨ ਗੁਆਂਢ ਵਿੱਚ ਹੀ ਹੈ, ਹਨਾ?
ਬੜੀ ਮੰਦਭਾਗੀ ਜਿਹੜੀ ਘਟਨਾ ਹੈ। ਇਹ ਜਿਹੜੀ ਘਟਨਾ ਜਿਹੜੀ ਹੈ ਰੋਜ਼ ਦਿਹਾੜੀ ਜਿਹੜੀ ਹੈ ਸਾਰੇ ਪੰਜਾਬ ਵਿੱਚ ਵਾਪਰ ਰਹੀਆਂ ਨੇ ਔਰ ਜਿਹੜਾ ਚੋਰਾਂ ਦੇ, ਠੱਗਾਂ ਦੇ, ਗੈਂਗਸਟਰਾਂ ਦੇ ਜਿਹੜੇ ਬੜੇ ਹੌਸਲੇ ਬੁਲੰਦ ਨੇ। ਸਰਕਾਰ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ ਹੈ। ਤੁਸੀਂ ਦੇਖ ਲਓ, ਥਾਂ ਥਾਂ ਧਰਨੇ, ਕੋਈ ਕਿਸੇ ਦਾ ਜਿਹੜਾ ਹੈ, ਸਾਂਝੇ ਤੌਰ ਤੇ ਕਿਸੇ ਦਾ ਨਿਬੇੜਾ ਨਹੀਂ ਜਾ ਰਿਹਾ। ਮੈਂ ਇਹੀ ਕਹਿਣਾ ਚਾਹਣਾ ਕਿ ਜਲਦੀ ਤੋਂ ਜਲਦੀ ਫੁਟੇਜ ਆ ਗਈ ਹੈ, ਪ੍ਰਸ਼ਾਸਨ ਜੋ ਚਾਹੇ, ਸਾਰੇ ਕਹਿੰਦੇ ਨੇ ਗਵਰਨਮੈਂਟ ਜਦੋਂ ਗੌਰ ਕਰ ਲਵੇ ਤਾਂ 2 ਮਿੰਟ ਹੀ ਲੱਗਦੇ, ਮਿੰਟ ਹੀ ਹੋ ਜਾਂਦਾ ਹੈ। ਜੇਕਰ ਇਹ ਕਾਰਵਾਈ ਜਲਦੀ ਜਲਦੀ ਸ਼ਾਮ ਤੱਕ ਨਾ ਕੀਤੀ ਗਈ, ਅਸੀਂ ਸਾਰੀਆਂ ਦੁਕਾਨਾਂ ਬੰਦ ਕਰਕੇ ਅਸੀਂ ਜਿਹੜਾ ਹੈ ਉਹ ਥਾਣੇ ਦੇ ਅੱਗੇ ਬੈਠਾਂਗੇ ਤੇ ਜਲਦੀ ਤੋਂ ਜਲਦੀ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਦਾ ਕਿ ਜਲਦੀ ਤੋਂ ਜਲਦੀ ਇਹ ਬੰਦਿਆਂ ਨੂੰ ਲੱਭਿਆ ਜਾਵੇ, ਨਹੀਂ ਤਾਂ ਜਿਹੜਾ ਅਸੀਂ ਆਪਦਾ ਐਕਸ਼ਨ ਲਵਾਂਗੇ ਜਿਵੇਂ ਪਰਿਵਾਰ ਕਹੇਗਾ।
ਕਰਾ ਦਿਆਂਗੇ
ਜੀ।
ਅੰਕੁਸ਼ ਦਾ ਕਹਿਣਾ ਹੈ ਕਿ ਉਹਨਾਂ ਨੇ ਅੱਜ ਤੱਕ ਕਿਸੇ ਨਾਲ ਕੁਝ ਨਹੀਂ ਮਾੜਾ ਕੀਤਾ। ਪਿਛਲੇ 10-15 ਸਾਲ ਤੋਂ ਉਹ ਮਿਹਨਤ ਕਰ ਰਹੇ ਹਨ ਤੇ ਮਿਹਨਤ ਦਾ ਨਤੀਜਾ ਸੀ ਕਿ ਉਹਨਾਂ ਨੇ ਇਹ ਦੁਕਾਨ ਬਣਾਈ ਸੀ। ਪਰ ਚੌਕੀਦਾਰ ਨੇ ਦੱਸਿਆ ਕਿ ਲੋਕ ਬਾਈਕ ਤੇ ਆਏ ਤੇ ਜਿਨ੍ਹਾਂ ਨੇ ਪੈਟਰੋਲ ਛਿੜਕ ਕੇ ਦੁਕਾਨ ਵਿੱਚ ਅੱਗ ਲਗਾ ਦਿੱਤੀ। ਸਾਲਾਂ ਦੀ ਮਿਹਨਤ ਅਤੇ ਇਕੱਠੀ ਕੀਤੀ ਪੂੰਜੀ ਅੱਜ ਤਬਾਹ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਕਿਹਾ ਹੈ ਕਿ ਇਸ ਮਾਮਲੇ ਵਿੱਚ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ। ਤੱਥ ਸਾਹਮਣੇ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਜਲਾਲਾਬਾਦ ਤੋਂ ਬੱਪਲ ਬਠੇਜਾ ਦੀ ਰਿਪੋਰਟ, Punjabi Jagran.